ਯਾਰ ਕਿੰਨੀ ਗਰਮੀ ਆ, ਉਹ ਪਹਾੜਾਂ ਪੂੜਾ ਵਾਲੀ ਸਾਈਡ ਤੇ ਚੱਲਦੇ ਘੁੰਮਣ।
ਉਹ ਜਾ ਭਰਾਵਾ, ਸਾਡੇ ਕੋਲ ਪੈਸੇ ਪੂਸੇ ਨਹੀਂ ਹੈਗੇ, ਅਸੀਂ ਨਹੀਂ ਜਾਣਾ।
ਖਵਾਉਂਗਾ ਵੀ, ਪਿਆਉਂਗਾ ਵੀ, ਗੱਡੀ 'ਚ ਤੇਲ ਵੀ ਪਾਉਂਗਾ। ਉੱਥੇ ਜਿੰਨਾ ਖਰਚਾ ਆਊਗਾ ਪਹਾੜਾਂ ਤੇ ਜਾ ਕੇ ਉਹ ਸਾਰਾ ਮੈਂ ਦਊਂਗਾ, ਪਰ ਬਾਅਦ 'ਚ ਦੇ ਦਿਓ ਹੈ।
ਦੇ ਦਾਂਗੇ ਵੀਰ, ਦੇ ਦਾਂਗੇ।
ਤੁਸੀਂ ਬਸ ਮੇਰੇ ਨਾਲ ਚੱਲੋ, ਗਰਮੀ ਬੜੀ, ਆ ਜਾਓ। ਉਹ ਸਾਹਮਣੇ ਪੈਟਰੋਲ ਪੰਪ ਆ ਗਿਆ ਜੀ, ਚੱਲ ਤੇਲ ਪਵਾ ਉੱਥੋਂ। ਵੀਰੇ ਟੈਨਸ਼ਨ ਨਾ ਲੈ, ਟੈਂਕੀ ਭਰੂੰਗਾ ਪੂਰੀ ਮੈਂ। ਲੋ ਜੀ, ਆਪਾਂ ਕਿਚਨਰ ਪਹੁੰਚ ਚੁੱਕੇ ਆ। ਸਰਦਾਰ ਜੀ ਰੈਸਟੋਰੈਂਟ ਚੌਵੀ ਘੰਟੇ ਸੱਤੇ ਦਿਨ ਖੁੱਲਾ ਰਹਿੰਦਾ। ਹੁਣ ਇੱਥੇ ਆਪਾਂ ਲੰਚ ਕਰ ਲੈਨੇ ਆ। ਪੈਸਾ ਭਰਾ ਲੋ ਮੁੰਡਿਓ, ਜਿੱਦਾਂ ਸਰਦਾਰ ਜੀ ਰੈਸਟੋਰੈਂਟ ਵਾਲਿਆਂ ਦਾ ਫੂਡ ਘੈਂਟ ਆ ਨਾ ਖਾਣ ਨੂੰ, ਇਦਾਂ ਹੀ ਆਪਣਾ ਟ੍ਰਿਪ ਘੈਂਟ ਹੋਣ ਵਾਲਾ ਜੇ। ਤੇ ਤਾਰੀਫ ਕਰ ਮਰਦੋ, ਪੈਸੇ ਮੇਰੇ ਲੱਗਣ ਡੇ ਆ।
ਬਾਈ ਬਹੁਤ ਸਵਾਦ ਹੈ, ਬਹੁਤ ਸਵਾਦ ਹੈ ਬਾਈ।
ਇਹ ਦਿਨਾ ਮੈਂ ਕੋਈ ਨਹੀਂ, ਸਿੱਧਾ ਕਰ ਲੋ ਸਾਲਿਓ ਮੂੰਹ, ਕੰਧ ਚਟਨੀ ਤੁਸੀਂ। ਹੁਣ ਚੱਲਾਂਗੇ ਆਪਾਂ ਟ੍ਰਿਪ ਤੇ, ਚਲੋ ਮੁੰਡਿਓ।
ਯਾਰ ਮੇਰੀ ਵਾਈਫ ਦਾ ਫੋਨ ਆ ਗਿਆ, ਮੈਂ ਤਾਂ ਚੱਲਾਂ ਯਾਰ।
ਉਹ ਯਾਰ ਮੈਨੂੰ ਵੀ ਸ਼ਿਫਟ ਆ ਗਈ ਆ, ਵੇਖ ਮੈਂ ਵੀ ਚੱਲਿਆ ਯਾਰ।
ਯਾਰ ਮੈਂ ਬੀਬੀ ਦਵਾਈ ਲੈਣ ਜਾਣਾ ਯਾਰ, ਮੈਂ ਵੀ ਚੱਲਿਆ ਯਾਰ, ਚਲੋ ਚਲੀਏ ਯਾਰ।
ਉਹ ਸਾਲਿਓ, ਮੈਂ ਤਾਂ ਟੈਂਕੀ ਫੁੱਲ ਕੀਤੀ ਗੱਡੀ ਦੀ, ਤੁਹਾਨੂੰ ਵੀ ਖਵਾ ਕੇ ਤੁਹਾਡੇ ਢਿੱਡ ਦੀ ਵੀ ਟੈਂਕੀ ਫੁੱਲ ਕੀਤੀ। ਉਹ ਕੁੱਤਿਓ, ਮੌਕੇ ਤੇ ਨਾ ਕਰਕੇ ਜੇ ਮੈਂ ਇਕੱਲੇ ਨੇ ਉੱਥੇ ਜਾ ਕੇ ਫਾਹ ਲੈਣਾ ਆ। ਵੇਖ ਲਓ ਵੀਰੇ, ਸ਼ਾਮੀ ਤੁਰ ਪਾਂਗੇ।